ਸਤਿ ਸ਼੍ਰੀ ਅਕਾਲ ਜੀ। ਲੋ ਜੀ, ਪਹੁੰਚ ਗਏ ਮੰਡੀ 'ਚ। ਸਾਡੇ ਬੰਦੇ ਪਤਾ ਨਹੀਂ ਕਿੱਧਰ ਗਏ ਵੇ ਆ ਹਲੇ। ਹਾਂਜੀ ਵੀਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਆਹ ਕਿਆ ਕਰੀ ਜਾਂਦੇ ਆ ਲੋਕ?
ਇਹ ਲੱਗਿਆ ਹੋਇਆ ਬਾਈ, ਆਹ ਜ਼ੋਰਕ ਸਪਰੇਅ ਮਾਰਨ ਲੱਗੇ ਹਾਂ ਡਾਈ ਵਾਲੇ ਪੋਰਾਂ 'ਚ।
ਅੱਛਾ ਜੀ।
ਇਹ ਆਪਣਾ ਹੁਣ ਮੰਨ ਕੇ ਚੱਲ ਕਾਫੀ ਸੀਜ਼ਨ ਲੱਗ ਗਏ ਇਹਨੂੰ। ਇਹਦੇ ਵਿੱਚ ਆਪਾਂ ਮਗਲੈਲ ਦਿੰਦੇ ਹੁੰਦੇ ਆ, ਜਦ ਸੀਜ਼ਨ ਚੱਲਦਾ ਹੁੰਦਾ ਨਾ।
ਹਾਂਜੀ, ਹਾਂਜੀ।
ਮਤਲਬ ਦਿਹਾੜੀ 'ਚ ਦੋ ਤਿੰਨ ਵਾਰ ਮਗਲੈਲ ਦਿੰਦੇ ਆ। ਹੁਣ ਕਿਆ ਹੁੰਦਾ, ਖੜੇ ਖੜੇ ਨੂੰ ਉਹਨੂੰ ਮਗਲੈਲ ਨੂੰ ਮਿੱਟੀ ਲੱਗ ਜਾਂਦੀ ਆ।
ਠੀਕ ਹੈ ਜੀ।
ਉਹ ਮਿੱਟੀ ਮੁੱਟੀ ਜਿੰਨਾ ਵੀ ਕੁਝ ਮਤਲਬ ਰਸਟ ਵਗੈਰਾ, ਉਹਨੂੰ ਸਾਫ਼ ਕਰਨੇ ਨੂੰ ਆਹ ਸਪਰੇਅ ਆ ਜ਼ੋਰਕ। ਇਹ ਆਪਾਂ ਨੇ ਵਰਤ ਕੇ ਇਹ ਐਨ ਚੰਗੀ ਤਰ੍ਹਾਂ ਰੈਲਾ ਕਰਕੇ ਮੁੜ ਕੇ ਫੇਰ ਇਹਨੂੰ ਮਗਲੈਲ ਦੇ ਦੇਣਾ। ਫੇਰ ਜਿਵੇਂ ਸੀਜ਼ਨ ਚੱਲਦਾ ਵਿਚਾਲੇ ਜੇ ਜਾ ਕੇ ਫੇਰ ਇੱਕ ਇੱਕ ਵਾਰ ਇਹ ਮਾਰ ਦੇਣੀ ਆ।
ਉਹੀ ਹੈ ਨਾ, ਮੈਂ ਕਿਹਾ ਮੈਂ ਬਹੁਤ ਬੰਦੇ ਦੇਖੇ ਆ ਵੀ ਇੱਥੇ ਮਗਲੈਲ ਜਾਂ ਡੀਜ਼ਲ ਪਾਉਂਦੇ ਆ।
ਉਹ ਡੀਜ਼ਲ ਠੀਕ ਹੈ, ਉਹ ਸਲੋ ਪ੍ਰੋਸੈਸ ਹੈ। ਜਿੰਨੀ ਛੇਤੀ ਮਤਲਬ ਇਹ ਜੰਗਾਲ ਨੂੰ ਵੱਢਦੀ ਹੈ, ਡੀਜ਼ਲ ਕਿਹੜਾ ਯਾਰ ਸਸਤਾ ਹੀ ਆ।
ਨਾ ਨਾ, ਇਹ ਤਾਂ ਹੈ।
100 ਰੁਪਏ ਨੂੰ, 99 ਰੁਪਏ ਡੀਜ਼ਲ ਹੈ, ਆਹ 130 ਰੁਪਏ ਦੀ ਆ।
ਸਹੀ ਗੱਲ।
ਆਓ ਸੀਜ਼ਨ ਦੇ ਵਿਚਾਲੇ ਵਾਸਤੇ ਰੱਖ ਲਈ ਲਿਆ ਕੇ, ਆਹ ਆਪਣੀ ਹੁਣ ਲੱਗ ਜਾਣੀ ਹੈ। ਠੀਕ ਨੀ?
ਸਹੀ ਗੱਲ ਹੈ ਜੀ, ਸਹੀ ਗੱਲ।
ਇਹ ਚੀਜ਼ ਆ ਇਹ। ਹੁਣ ਜਿਵੇਂ ਆਪਾਂ ਨੇ ਹੁਣ ਮਾਰ ਦੇਣੀ ਹੈ, ਇਹ ਮਾਰ ਕੇ ਇਹਨੂੰ ਥੋੜੇ ਜਿਹੇ ਸਮੇਂ ਵਾਸਤੇ ਛੱਡ ਦੇਣਾ ਹੈ। ਛੱਡ ਕੇ ਮੁੜ ਕੇ ਇਹਨੂੰ ਗੇੜਾ ਦੇ ਕੇ ਦੇਖੀਂ ਫਿਰ ਕਿਆ ਕਹਿੰਦੀ ਆ।
ਵੀ ਜਾਣੀ ਕਿ ਵਿੱਚ ਤੇ ਐਨ ਸਾਫ਼ ਹੋ ਜਾਣਾ
ਮੈਂ ਕਹਿੰਦਾ ਵੀ ਪਲਾਸਟਿਕ ਹੀ ਆ ਯਾਰ, ਪਲਾਸਟਿਕ ਚੋਂ ਹੁਣ ਹੋਰ ਕਿਸੇ ਚੀਜ਼ ਨੇ ਤਾਂ ਕਚਰਾ ਵੱਢਣਾ ਨਹੀਂ ਹੈਗਾ।
ਆਹ ਪੋਰਾਂ ਦੇ ਵਿੱਚ ਮਾਰਦੇ ਆ ਵੀਰੇ ਇਦਾਂ।
ਕਿਉਂਕਿ DAP ਵੱਢਣਾ ਬਹੁਤ ਔਖਾ ਹੋ ਜਾਂਦਾ, ਜਿਹੜਾ ਹੁਣ ਅਲੱਗ-ਅਲੱਗ, ਇੱਕ ਤਾਂ ਹੁੰਦਾ ਆਪਾਂ ਨੇ ਆਪਣਾ ਬੀਜਿਆ, ਆਪਾਂ ਨੂੰ ਪਤਾ ਵੀ ਆਪਾਂ ਨੇ ਇੱਕ ਰੇਹ ਪਾਉਣਾ ਹੈ, ਠੀਕ ਆ?
ਸਹੀ ਗੱਲ ਹੈ ਜੀ।
ਹੁਣ ਇਹ ਕਿਰਾਏ ਦਾ ਕੰਮ ਆ ਬਾਈ, ਕੋਈ ਕੋਈ ਚੱਕੀ ਫਿਰਦਾ, ਕੋਈ ਕੋਈ ਚੱਕੀ ਫਿਰਦਾ, ਫਿਰ ਰਲਾ ਵੀ ਦਿੰਦੇ ਆ ਲੋਕ, ਉਹ ਜੰਮ ਵੀ ਜਾਂਦਾ, ਪੱਟਣਾ ਵੀ ਪੈਂਦਾ।
ਨਾ ਨਾ, ਇਹ ਤਾਂ ਗੱਲ ਆ, ਹਰੇਕ ਨੇ ਆਪਣਾ ਆਪਣਾ ਪ੍ਰੋਡਕਟ ਪਾਉਣਾ ਹੈ।
ਆਪਾਂ ਹਲੇ ਇਹਦਾ ਕਹਿਣਾ YouTube 'ਚ ਹੁਣ ਵੜੇ ਆ, ਹੁਣ ਦਿਖਾਉਣੇ ਆ ਵੀ ਤੁਹਾਨੂੰ ਕਿਆ ਕਿਆ ਸੀਨ ਹੁੰਦੇ ਹੁੰਦੇ ਆ ਗਾਹਾਂ ਗਾਹਾਂ।
ਸਹੀ ਗੱਲ ਆ।
ਪਿਛਲੀ ਵਾਰ ਇੱਕ ਆਪਣੇ ਬੰਦੇ ਦੇ ਮੈਂ ਗਿਆ ਬੀਜਣ। ਉਹਦੇ ਕੋਲ ਸੁਪਰ ਤੀ, ਸੁਪਰ ਦੇ ਨਾਲ 12 32 16 ਤੀ।
ਅੱਛਾ ਜੀ।
ਉਹਨੇ ਮੇਰੇ ਜਾਂਦੇ ਨੂੰ ਦੋਏ ਰਲਾ ਕੇ ਰੱਖੇ ਹੋਏ।
ਠੀਕ ਹੈ।
ਉਹ ਥੈਲੇ ਚੋਂ ਕੱਢੇ, ਥੈਲੇ ਚੋਂ ਨਾ ਨਿਕਲੇ ਸਮਾਨ।
ਜੰਮ ਗਿਆ ਉਹ।
ਜੰਮ ਗਿਆ। ਉਹ ਕਹਿੰਦਾ, "ਬਾਈ, ਮੈਂ ਤਾਂ ਰਾਤ ਰਲਾ ਕੇ ਰੱਖ ਲਏ ਤੇ।" ਮੈਂ ਕਿਹਾ ਵੀ ਹੁਣ ਇਹਦਾ ਛਿੱਟਾ ਦਵਾ ਦੇ ਬਾਈ, ਹੁਣ ਇਹਦਾ ਕੋਈ ਹੱਲ ਨਹੀਂ, ਵੀ ਜੇ ਤੇਰੇ ਕੋਲ ਕੋਈ ਸਿੰਗਲ ਰੇਹ ਪਿਆ, ਉਹ ਪਾ ਸਕਦੇ ਆ ਆਪਾਂ ਬਸ।
ਉਹੀ ਹੈ ਨਾ।
ਹਾਂ।
ਹੁਣ ਇਹ ਜਿਹੜੀ ਚੀਜ਼ ਵਾਸਤੇ ਬਣੀ ਹੋਈ ਆ, ਹੁਣ ਇਹ ਇੰਨੇ ਪ੍ਰੋਡਕਟ ਪਾਉਣ ਨੂੰ ਨਹੀਂ ਨਾ, ਇਹ ਤਾਂ ਡਾਇਆ ਪਾ ਲਾ ਇੱਕ ਰੇਹ ਵਾਸਤੇ ਆ। ਹੁਣ ਜੇ ਮਿਕਸ ਕਰ ਕਰਕੇ ਪਾਉਣਾ ਤਾਂ ਉਹਦੇ ਨੂੰ ਤਾਂ ਫਾਇਦਾ ਵੀ ਛਿੱਟਾ ਮਾਰ ਦੋ ਖੇਤ ਦੇ ਵਿੱਚ।
ਬਸ, ਬਸ, ਬਸ।
ਹਾਂ ਜੀ ਹਾਂ, ਪਾਣੀ ਓ ਛੱਡਣਾ ਉਹਨੇ।
ਲਓ ਬਾਈ, ਆਹ ਦੇਖ ਸਕਦੇ ਹੋ ਤੁਸੀਂ ਜੰਗਾਲ ਕੱਢੀ ਹੋਈ ਜਿਹੜੀ, ਐਨ ਵਿੱਚੋਂ ਐਨ ਰੜੇ ਕੱਢ ਦੇਣੇ ਨੇ ਜਿਹੜੇ ਓਕੇ ਆ। ਆਹ ਓਕੇ ਆ, ਮਤਲਬ ਆਹ ਵੀ ਸਾਫ਼ ਹੈ। ਜਿਹਦੇ ਵਿੱਚ ਜੰਗਾਲ ਬਣੀ ਹੋਈ ਹੈ, ਉਹ ਐ ਨਿਕਲੂਗੀ, ਤੁਹਾਨੂੰ ਦਿਖਾਉਣਾ ਮੈਂ।
ਆਹ ਦੇਖੋ, ਜਿਨ੍ਹਾਂ ਦੇ ਵਿੱਚ ਜੰਗਾਲ ਬਣੀ ਹੋਈ ਹੈ ਨਾ, ਇਹਦੀ ਪੋਰਾਂ ਦੀ ਸਾਂਭ ਸੰਭਾਲ ਦਾ ਇਹੀ ਮਤਲਬ ਵਧੀਆ ਹੱਲ ਹੈ। ਨਹੀਂ ਫਿਰ ਬਹੁਤ ਮਿਸਤਰੀ ਕਿਆ ਕਰਦੇ ਆ, ਉਹ ਖੋਲ੍ਹ ਲੈਂਦੇ ਆ, ਖੋਲ੍ਹ ਕੇ ਸਾਫ਼ ਕਰ ਦਿੰਦੇ ਆ, ਉਹਦੇ 'ਚ ਬਾਈ ਫਿਰ ਲੇਬਰ ਬਹੁਤ ਬਣ ਜਾਂਦੀ ਆ।
ਲੇਬਰ ਨਾਲੇ ਫਿਰ ਜਿਹੜੀ ਕੰਪਨੀ ਫਿਟਿੰਗ ਚੀਜ਼ ਆ, ਉਹ ਨਹੀਂ ਨਾ ਬਣਦੀ।
ਨਹੀਂ ਗੱਗੀ, ਇੰਨੀ ਲੇਬਰ ਦਾ ਤਾਂ ਕੋਈ ਫਾਇਦਾ ਵੀ ਨਹੀਂ। ਹੁਣ ਮੇਰੀ ਗੱਲ ਸੁਣ, 2-2 ਹਜ਼ਾਰ ਰੁਪਏ ਲੈਂਦੇ ਸਫਾਈ ਕਰਨ ਦਾ, ਠੀਕ ਨਹੀਂ?
ਉਹੀ ਤਾਂ ਗੱਲ ਆ ਨਾ। ਹੁਣ ਇਹ ਜਦ ਸਭ ਚੀਜ਼ਾਂ ਹੈਗੀਆਂ, ਐਦਾਂ ਹੀ ਸਾਫ਼ ਕਰੋ।
ਹਾਂ।
ਹੁਣ ਜੇ ਰੇਹ ਇੱਕ ਵਾਰ ਪੱਟ ਕੇ ਫਿਰ ਬਾਅਦ ਚੋਂ ਸੈਟਿੰਗ ਨਹੀਂ ਆਉਂਦੀ।
ਹੁਣ ਆਪਾਂ ਨੇ ਆਹ ਮਾਰ ਕੇ ਛੱਡ ਦੇਣਾ ਇਹ, ਜਿੱਦਣ ਆਪਾਂ ਨੇ ਕਣਕ ਦੀ ਬਿਜਾਈ ਕਰਨੀ ਆ, ਉਦਣ ਇਹਦੇ 'ਚ ਮਗਲੈਲ ਪਾ ਦੇਣਾ।
ਬਸ ਬਾਅਦ ਵਿੱਚ ਕੋਈ ਲੋੜ ਹੀ ਨਹੀਂ।
ਠੀਕ ਨਹੀਂ?
ਹਾਂ,
ਕਿਉਂ ਮਗਲੈਲ ਉਹਦੇ ਨਾਲ ਇਹ ਹੁਣ ਪਤਾ ਕਿਆ ਚੱਕਰ ਹੈ, ਇਹ ਖੜਨ ਕਰਕੇ ਜੰਗਾਲ ਫੜ ਲੈਂਦੀ ਹੈ ਚੀਜ਼ ਇਹ।
ਖੜਨ ਕਰਕੇ ਹੁਣ ਆਏ ਆ, ਸਾਲ ਬਾਅਦ ਵਰਤੋਂ ਚ ਆਉਣਾ ਨਾ।
ਹਾਂ, ਜਾਣੀ ਕਿ ਸ਼ਾਰਟਕਟ ਹੱਲ ਆ ਵੀਰ ਇਹ। ਜੇ ਆਪਾਂ ਕਹੀਏ ਨਾ ਵੀ ਮਤਲਬ ਬੰਦੇ ਨੇ ਟਾਈਮ ਵੀ ਬਚਾਉਣਾ, ਤਾਂ ਇਹ ਸ਼ਾਰਟਕਟ ਆ, ਥੋੜ੍ਹਾ ਟਾਈਮ ਲਾ ਕੇ ਛੱਡਣਾ ਪੈਂਦਾ ਇਹ, ਫੇਰ ਇਹਦਾ ਵਧੀਆ ਰਿਜ਼ਲਟ ਮਿਲਦਾ ਆਪਾਂ ਨੂੰ।
ਇਹ ਸਭ ਨਾਲੋਂ ਬੈਸਟ ਕੰਮ ਆ।
ਜੇ ਆਪਾਂ ਕਹੀਏ ਵੀ ਹੁਣੇ ਕੰਮ ਕਰ ਦਈਏ ਨਾਲ ਦੀ ਨਾਲੇ, ਫੇਰ ਇਹਦਾ ਕੋਈ ਹੱਲ ਨਹੀਂ।
ਨਾਲ ਦੀ ਨਾਲ ਦਾ ਤਾਂ ਫਿਰ ਤੈਨੂੰ ਪਤਾ ਫਿਰ ਜਿਹੜਾ ਨਾਲ ਦੀ ਨਾਲ ਚੀਜ਼ ਕੰਮ ਕਰਦੀ ਉਹ ਫਿਰ ਕੋਈ ਨਾ ਕੋਈ ਨੁਕਸਾਨ ਵੀ ਕਰਦੀ ਹੈ।
ਉਹ ਤਾਂ ਹੈ ਉਹ ਆ, ਹੁਣ ਇਹਦਾ ਨੁਕਸਾਨ ਥੋੜ੍ਹੀ ਹੈ ਕੋਈ ਯਾਰ, ਇਹਦੇ 'ਚ ਲਿਕੁਇਡ ਜਿਹਾ ਹੁੰਦਾ ਕੋਈ।
ਹੂੰ।
ਚਲੋ ਜੀ, ਬਣੇ ਰਹੋ ਵੀਡੀਓ ਨਾਲ। ਲਓ ਬਈ, ਆਇਆ ਮੋਟਰ ਵੱਲ, ਅੱਜ ਦੀਪ ਵੀਰ ਦੇ ਲੱਗੇ ਆ ਜੀਰੀ ਵੱਢਣ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕਿਆ ਹਾਲ ਆ?
ਹਾਂਜੀ, ਕਿਵੇਂ ਆ? ਆ ਗੁੱਟ ਹੋਇਆ ਨਹੀਂ ਠੀਕ?
ਉਹ ਨਹੀਂ, ਮਾਸ ਜਿਹਾ ਪੱਟ ਹੋਇਆ, ਉਹ ਡਾਕਟਰ ਨੇ ਉਹ ਕਰਤਾ ਪਲਾਸਟਰ।
ਹਾਂ ਅਦੀਪ, ਕੰਮ ਬੜਾ ਅੜੋਤੜੀ ਚੱਲਦਾ ਯਾਰ।
ਹਾਂ, ਦੇਖ ਲੈ ਕੰਮ ਪੂਰਾ ਚੱਲਦਾ ਬਾਈ।
ਹੈਂ ਬਾਈ, ਆ ਆ ਗਿਆ ਰੈਕ, ਠੀਕ ਹੈ, ਉਹ ਚੱਲਦੀ ਆ ਕੰਬਾਈਨ ਜਿਹੜੀ ਇੱਧਰ ਆਉਣੀ ਆ, ਠੀਕ ਹੈ। ਇਹ ਉਹ ਨਾਲੇ ਵੱਜ ਰਿਹਾ ਰੀਪਰ।
ਇੱਕ ਰੈਕ ਹੋਰ ਆ ਗਿਆ ਵੀਰ, ਉਹ ਕਟਰ ਮਾਰਨੇ ਵਾਲਾ, ਉਹ ਵੀ ਲਠੇੜੀ ਵਾਲੀ ਪਾਰਟੀ ਦਾ ਹੀ ਆਇਆ।
ਹਾਂ, ਉਹ ਦੇਖੋ ਤੁਸੀਂ ਵੀ ਉਹ ਕਟਰ ਚੱਲਦਾ। ਹੁਣ ਤੁਸੀਂ ਟਾਈਮ ਦੇਖੋ, ਮਤਲਬ ਐਤਕੀ ਤਾਂ ਸਾਡੇ ਏਰੀਏ ਨੂੰ ਇੰਨਾ ਕੁ ਨਜ਼ਾਰਾ ਆਇਆ ਵਾ ਇਹ ਚੀਜ਼ ਦਾ ਬਹੁਤ।
ਬਹੁਤ ਵਿੱਚੇ ਡੰਗਰ ਫਿਰਦੇ ਆ ਨਾਲੇ।
ਡੰਗਰ ਵੀ ਬੰਦੇ ਬਾਈ ਵਿੱਚੇ ਲਈ ਫਿਰਦੇ ਆ। ਉਹ ਟਰੈਕਟਰ ਵੀ ਇਹਨਾਂ ਦਾ ਹੀ ਆ, ਠੀਕ ਹੈ ਜੀ। ਇੱਕ ਟਰੈਕਟਰ ਕੱਟ ਮਾਰਦਾ, ਨਾਲ ਦੀ ਨਾਲ ਵੱਢ ਹੁੰਦੀ ਆ ਜੀ। ਆਹ ਕਿਆਰਾ ਵੱਢ ਕੇ ਮਸ਼ੀਨ ਗਈ ਆ ਗਾਹਾਂ। ਇੱਧਰ ਆ ਬਾਈ ਆ ਕੇ ਰੈਕ ਲਾਉਣ। ਇੰਨਾ ਕੁ ਫਾਸਟ ਕੰਮ ਦੇਖਿਆ।
ਇਹਦਾ ਵੀਰੇ ਸੁਪਰ ਸੀਡਰ ਦੀ ਲੋੜ ਹੀ ਨਹੀਂ ਪੈਣੀ ਗਾਹਾਂ ਗਾਹਾਂ, ਜੇ ਸਬਸਿਡੀਆਂ ਨਹੀਂ ਨਿਕਲੀਆਂ ਤਾਂ ਵਧੀਆ ਹੋ ਗਿਆ।
ਹਾਂ, ਆਪਣਾ ਸਰ ਜਾਣਾ।
ਦੋ ਦੋ ਕਟਰ ਮਾਰਦੇ ਫਿਰਦੇ ਆ, ਰੈਕ ਵਾਲੇ ਆ ਗਏ ਨਾਲ ਦੀ ਨਾਲ।
ਹਾਂ, ਨਹੀਂ ਤੂੰ ਐਂ ਦੱਸ ਵੀ ਚੱਲ ਤੇਰੀ ਉਮਰ ਸਾਡੇ ਨਾਲੋਂ ਘੱਟ ਆ ਵੀਰ, ਤੂੰ ਦੱਸ ਵੀ ਇੰਨਾ ਕੰਮ ਤੇਜ਼ ਜ਼ਿੰਦਗੀ 'ਚ ਕਦੇ
ਪੰਜ ਛੇ ਚਾਰ
ਨਾ ਨਾ, ਹਾਂ, ਬਹੁਤ ਤੇਜ਼ ਆ ਬਾਈ।
ਦੇਖਿਆ? ਆਪਾਂ ਕਹੀ ਜਾਂਦੇ ਆ ਰੀਪਰ, ਆਪਾਂ ਰੀਪਰ ਲੈਣ ਜਾਂਦੇ ਤੇ ਸਤਨਾਮ ਕੋਲ ਪਹਿਲਾਂ, ਰੀਪਰ ਨਹੀਂ ਤੇ ਆਪਾਂ ਨੂੰ ਮਿਲਦੇ।
4-5 ਦਿਨ ਚ ਖੇਤ ਖਾਲੀ। ਨਹੀਂ ਮਿਲਦੇ ਰਹੇ। ਹੁਣ ਤਾਂ ਵੀਰੇ ਆਪੇ ਇਹ ਰੀਪਰ ਲਈ ਆਉਂਦੇ ਇਹਨਾਂ ਨੇ, ਲਿਆਂਦੇ ਪਏ ਤਿੰਨ ਤਿੰਨ ਕਟਰ, ਉਹ ਆ ਇਹਨਾਂ ਕੋਲ ਕਟਰ ਲਿਆਂਦੇ ਪਏ ਇਹਨਾਂ ਨੇ।
ਹਾਂ,
ਟਰੈਕਟਰ ਮੈਂ ਕਹਿੰਦਾ ਗੇੜਾ ਮਸ਼ੀਨ ਲੈ ਕੇ ਨਿਕਲਦੀ ਨਹੀਂ ਹੈਗੀ ਜਿੰਨੇ ਨੂੰ ਇਹ ਵੱਢ ਦਿੰਦੇ ਆ ਗਾਹਾਂ ਆ ਕੇ।
ਇਹ ਬਾਈ ਰੈਕ ਲੱਗ ਰਿਹਾ, ਇਹ ਐਂ ਹੁੰਦਾ ਕੰਮ ਕਹਿੰਦੇ। ਬਾਕੀ ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ ਕੰਬਾਈਨ ਆ ਜਾਵੇ। ਆਹ ਜੀਰੀ ਆ ਜਿਹੜੀ ਆਪਾਂ ਨੇ ਪਹਿਲਾਂ ਵੀਡੀਓ ਕਰੀ ਤੀ ਨਾ, ਹੁਣ ਵੱਢ ਹੋ ਰਹੀ ਆ ਜੀਰੀ। ਉਹ ਐਂ ਚੌਲ ਟੁੱਟ ਟੁੱਟ ਕੇ ਗਿਰਦਾ ਹੁਣ ਤਾਂ।
ਚਕੋਰੀਆ ਇਹ ਲੱਗ ਗਿਆ ਜੀ, ਰਹਿ ਗਏ ਇਹਨਾਂ ਨੇ ਮੈਨੂੰ, ਮੈਂ ਤਾਂ ਹਰਦੀਪ ਕੱਲ ਨੂੰ ਗੱਠਾਂ ਬਣਾ ਦੇਣੀਆਂ ਹਨਾ।
ਗੱਠਾਂ ਬਣਾ ਕੇ ਵੀਰੇ ਨਾਲ ਦੀ ਨਾਲ ਖੇਤ ਖਾਲੀ। ਇਹ ਤਾਂ ਚਾਹੇ ਕੇਰ ਲਵੇ ਬੰਦਾ ਸਾਰੀ, ਉਹ 5 ਲੀਟਰ ਨਾਲ ਕੇਰ ਹੋ ਜਾਣੀ ਆ। ਨਹੀਂ ਬੰਦਾ ਸੁਪਰ ਸੀਡਰ ਚ ਧਾਨ ਸੁੰਦਾ ਲਾ ਮਾਰ ਕੇ ਉਹ ਮੂਹਰੇ ਟਾਇਰਾਂ ਤੇ ਲੱਗਣ ਦਾ ਮਾੜੇ ਟਰੈਕਟਰ ਦੇ ਤਾਂ।
ਆਓ।
ਹੁਣ ਚਾਹੇ ਛੋਟਾ ਟਰੈਕਟਰ ਕੇਰਦਾ ਫਿਰੀ ਜਾਵੇ, ਕੋਈ ਚੱਕਰ ਨਹੀਂ ਹੈਗਾ। ਉਹ ਦੇਖੋ ਦੋ ਕਟਰ ਖੜੇ ਆ, ਇੱਕ ਬਾਹਰ ਖੜਾ, ਇੱਕ ਅੰਦਰ ਖੜਾ, ਚੱਲਦਾ।
ਉਹ ਵੀ ਆ ਗਿਆ, ਹੈਪੀ ਦੇ ਮਾਰ ਕੇ ਆਇਆ ਉਹ।
ਹੈਪੀ ਦੇ ਮਾਰ ਕੇ ਨਾਲ ਦੀ ਨਾਲ ਖੇਤ ਖਾਲੀ।
ਯਾਰ ਤੂੰ ਐ ਹਿਸਾਬ ਲਾ ਲੈ ਵੀ ਹੈਪੀ ਦਾ ਹਲੇ ਟਰਾਲਾ ਨਹੀਂ ਘਰ ਗਿਆ।
ਉਹੀ ਗੱਲ ਆ, ਪਾਰਟੀਆਂ ਨਾਲ ਦੀ ਨਾਲ ਆ ਰਹੀਆਂ ਵੀ ਅਸੀਂ ਕਟਰ ਮਾਰਨੇ ਆ, ਅਸੀਂ।
ਬਾਈ ਸਾਡੇ ਇਹ ਏਰੀਆ ਵੱਜਦਾ ਮੋਰਿੰਡੇ ਯਾਰ ਚਮਕੌਰ ਸਾਹਿਬ ਦੇ ਵਿਚਾਲੇ। ਮਤਲਬ ਇਹ ਲਠੇੜੀ ਦੇ ਬੰਦੇ ਆ, ਵਿੱਚੇ ਅਮਰਾਲੀ ਦੇ ਆ, ਇੱਕ ਗੱਗੜਾਲ ਦੇ ਆ, ਮਤਲਬ ਤਿੰਨ ਪਾਰਟੀਆਂ ਸਾਡੇ ਉਰੇ ਬੇਲਰਾਂ ਵਾਲੀਆਂ।
ਉਹ ਦੇਖੋ ਹੁਣ ਦੋ ਕਟਰ
ਇਹ ਆਓ ਦੇਖੋ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਉਨੇ ਆ। ਐਂ ਦੋ ਦੋ ਕਟਰ ਵੱਜਦੇ ਆ ਬਾਈ, ਨਜ਼ਾਰਾ ਲਿਆਂਦਾ ਪਿਆ ਇਹਨਾਂ ਨੇ ਤਾਂ ਸਾਨੂੰ। ਅਜੇ ਕੰਬਾਈਨ ਨੇ ਪਹਿਲਾ ਘੇਰਾ ਵਗਲਿਆ ਉਹ ਖੇਤ 'ਚ।
ਇੱਕ ਕਿੱਲੇ ਦੇ ਵਿੱਚ ਦੋ ਕਟਰ ਚੱਲ ਰਹੇ ਆ ਹੁਣ, ਤੁਸੀਂ ਆਪ ਹਿਸਾਬ
ਕਿੱਲਾ ਪੂਰਾ ਨਹੀਂ ਹੈਗਾ ਇਹ ਤਾਂ ਹਲੇ।
ਹੈਂ?
ਆ 6 ਕਨਾਲਾਂ ਦਾ ਖੇਤ ਆ।
6-7 ਕਨਾਲਾਂ ਦਾ, ਉਹੀ ਗੱਲ ਆ, ਇੱਕ ਕਟਰ ਆ, ਉਹ ਦੇਖੋ ਉਹ ਵੜ ਗਿਆ ਜੀ।
ਹਾਂ।
ਇਹ ਪੂਰਾ ਕੰਪੀਟੀਸ਼ਨ ਹੋ ਗਿਆ ਜਿੱਕਣਾ ਆਇਆ ਹੁਣ ਇਹਦਾ।
ਹਾਂ।
ਜਿੱਕਣਾ ਪਹਿਲਾਂ ਮਸ਼ੀਨਾਂ ਦਾ ਕੰਪੀਟੀਸ਼ਨ ਹੁੰਦਾ, ਹੁਣ ਗੱਠਾਂ ਦਾ ਵੀ ਕੰਪੀਟੀਸ਼ਨ ਚੱਲਿਆ ਕਰੂਗਾ।
ਫੁੱਲ ਫੁੱਲ ਕੰਪੀਟੀਸ਼ਨ।
ਜੇ ਇੱਕ ਅੱਧੀ ਗਾਹਾਂ ਨੂੰ ਮਸ਼ੀਨ ਹੋਰ ਆ ਗਈ, ਇਹ ਜਮਾਂ ਹੀ ਕੰਮ ਸੂਤ ਆ ਜਾਣਾ ਜੀ।
ਨਹੀਂ, ਚੱਕਰ ਹੋਰ ਆ, ਕੰਮ ਕਹਾਣੀ ਲੋਟ ਵੀ ਇਹ ਨਵੇਂ ਬੰਦਿਆਂ ਨੇ ਕਰੀ ਆ।
ਹਾਂ।
ਨਹੀਂ, ਪਿਛਲੀ ਵਾਰ ਆਪਾਂ ਨੂੰ ਕਿੰਨਾ ਹੈਰਾਨ ਕਰਿਆ ਬੇਲਰਾਂ ਵਾਲਿਆਂ ਨੇ।
ਉਧਰ ਵੱਢਣ ਨੂੰ ਫੋਨ ਕਰਿਆ, ਉਹ ਕਹਿੰਦੇ ਨੇ ਬਾਈ 15 ਦਿਨ ਕੋਈ ਉਹ।
ਯਾਰ ਮੇਰੇ ਖੁਦ ਕਟਰ ਮਰਵਾਤਾ ਬੰਦੇ ਨੇ।
ਹਾਂ।
ਪਛੇਤੇ ਨੂੰ, ਠੀਕ ਆ। ਬਾਸਮਤੀ ਜੀਰੀ ਤੀ, ਮੈਂ ਨਹੀਂ SMS ਨਾਲ ਵਢਾਉਣੀ ਤੀ। ਮੈਨੂੰ ਕਹਿੰਦਾ ਵੀ SMS ਨਾ ਲਾਈਂ, ਠੀਕ ਆ, ਵੀ ਇੱਕ ਨਾ ਇਹ ਚੱਕ ਲੈ ਜੂਗੇ। ਬਾਈ 6 ਦਿਨ ਲੰਘ ਗਏ, 7।
ਆਉਂਦੇ ਨਹੀਂ ਤੇ ਵੀਰੇ।
ਮੈਂ ਮਲਚਰ ਮਾਰ ਕੇ ਤਾਂ ਕਹਾਣੀ ਲੋਡ ਕਰੀ ਆ, ਮਲਚਰ ਮਾਰ ਕੇ ਮੈਂ।
ਬਹੁਤ ਉਹ ਆਪਣਾ ਕੰਮ ਸੈੱਟ ਆ ਕਟਰ ਦਾ।
ਹਾਂ।
ਇਹਦਾ ਖੇਤ ਸਾਫ ਆ, ਉਹ ਦੇਖੋ ਹੁਣ ਦੋ ਟਰੈਕਟਰ ਚੱਲਦੇ ਉਹਦੇ ਵਿੱਚ।
ਦੋ ਟਰੈਕਟਰਾਂ। ਲੋ ਬਾਈ, ਸਟਿੱਕਰ ਵਾਲਾ ਅੱਧ ਪਛੱਦੇ ਜਿਹੇ ਸਟਿੱਕਰ ਲਾ ਗਏ ਆ ਟਰਾਲੇ ਨੂੰ। ਇਹ ਆਪਾਂ ਨੇ ਬਲੌਕ ਹੋਰਨ ਵਾਲਾ ਲਾਇਆ, ਮਿਹਨਤੀ ਬੰਦਿਆਂ ਵਾਲਾ ਲਾਤਾ, ਠੀਕ ਹੈ ਜੀ। ਤੇ ਇਹ ਹੋ ਗਿਆ, ਇਹ ਹੋ ਗਿਆ ਜੀ, ਇਹ ਹੋ ਗਿਆ, ਇਹ ਹੋ ਗਿਆ। ਹਲੇ ਕੱਟਣ ਗਿਆ ਵਾ ਜਾਣੀ ਉਹ ਘੋੜਾ ਬਣਾ ਕੇ ਲਾਇਆ। ਹਲੇ ਆ ਫਰੰਟ ਤੇ ਸਟਿੱਕਰ ਰਹਿਣੇ ਆ, ਸਾਈਡਾਂ ਤੇ ਇੱਕ ਦੋ ਹੋਰ ਲੋਗੋ ਜੇ ਰਹਿਣੇ ਆ। ਬਾਕੀ ਰੰਗ ਦਾ ਕੰਮ ਵੀ ਹਜੇ ਵਿਚਾਲੇ ਪਏ, ਇਹਦੀਆਂ ਹੱਬਾਂ ਸੰਤਰੀ ਕਲਰ ਦੀਆਂ ਕਰਨੀਆਂ। ਤੇ ਦਿਖਾਉਂਦੇ ਆ ਤੁਹਾਨੂੰ ਜਿਹੜਾ ਆਪਾਂ ਨੇ ਜ਼ੋਰਕ ਸਪਰੇਅ ਕਰੀ ਤੀ ਨਾ WD-48, ਉਹ ਦਿਖਾਉਂਦੇ ਹੁਣ ਤੁਹਾਨੂੰ ਕਿੰਨਾ ਕੁ ਫਰਕ ਆ ਉਸ ਚੀਜ਼ ਦਾ। ਇਹ ਮਤਲਬ ਟਾਇਰ ਇੰਨਾ ਕੁ ਜਾਮ ਹੋਇਆ ਤਾਂ ਘੁੰਮਦਾ ਨਹੀਂ ਤਾ। ਲਓ ਜੀ, ਆਉਂਦੇ ਆ ਕਿਹੜੇ।
ਬਈ ਇੰਨੀ ਕੁ ਥੋੜੀ ਜਿਹੀ ਸਾਂਭ ਸੰਭਾਲੀ ਜ਼ਿਆਦਾ, ਹੋਰ ਤਾਂ ਕੁਝ ਨਹੀਂ। ਚਲੋ ਜੀ, ਮਿਲਦੇ ਹਾਂ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।